ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਬਣਾ ਰਹੇ ਆ ਪਿੰਡ ਮਾਹਲਾ। ਇਹ ਦੋ ਮਾਹਲੇ ਆ ਜੀ, ਇੱਕ ਵੱਡਾ ਇੱਕ ਛੋਟਾ। ਰੋਡ ਕ੍ਰਾਸ ਕਰਕੇ ਮੁੱਦਕੀ ਵਾਲਾ ਜਦੋਂ ਇੱਧਰਲੇ ਪਾਸੇ ਨੂੰ ਆਉਣੇ ਆ ਬਾਘੇ ਪੁਰਾਣੇ ਤੋਂ ਜਿਹੜਾ ਮੁੱਦਕੀ ਨੂੰ ਜਾਂਦਾ, ਉਹ ਰੋਡ ਤੇ ਪਿੰਡ ਪੈਂਦਾ ਜੀ ਇਹ। ਕਰੀਬ 3-4 ਕਿਲੋਮੀਟਰ ਦੀ ਦੂਰੀ ਤੇ। ਬਾਈ ਕੋਈ 4-5 ਦਿਨਾਂ ਤੋਂ ਕਰ ਰਿਹਾ ਸੀ ਮੈਸੇਜ ਗਰੁੱਪ 'ਚ ਵੀ, ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ। ਤੇ ਅੱਜ ਮੈਂ ਇੱਧਰ ਗਿੱਲ ਪਿੰਡ ਆਇਆ ਸੀਗਾ ਜੀ, ਟੂਰ ਇੱਧਰਲਾ ਸੀਗਾ, ਮੈਂ ਕਿਹਾ ਚਲੋ ਬਾਈ ਦੇ ਹੋ ਕੇ ਜਾਂਦੇ ਆ ਜੀ। ਆ ਝੋਟੀ ਸੀ ਬਾਈ ਦੀ, ਜਿਵੇਂ ਮੈਂ ਤੁਹਾਨੂੰ ਦੱਸਦਾ ਜੀ, ਇਹ ਬਾਈ ਨੇ ਅੱਜ ਹੁਣ ਤੋਂ ਪਹਿਲਾਂ 5 ਵਾਰੀ ਬਣਾ ਚੁੱਕਿਆ ਬਾਈ। ਚਲੋ weight ਇਹਦਾ ਪੂਰਾ ਜੀ, ਬਾਡੀ weight, ਪਰ ਇਹ ਮੇਰੇ ਹਿਸਾਬ ਨਾਲ ਦੂਜੀ ਤੋਂ ਤੀਜੀ ਹੀਟ 'ਚ ਵੱਧ ਤੋਂ ਵੱਧ ਆਈ ਹੈ ਜੀ। ਪਹਿਲੀ ਗੱਲ ਤਾਂ ਦੋ ਵਾਰੀ ਹੀਟ 'ਚ ਆਈ ਹੈ। ਕਿੰਨੇ ਵਾਰੀ ਬਣਾਤੀ ਬਾਈ ਇਹ?
ਇਹ ਡਾਕਟਰ ਸਾਹਿਬ ਪੰਜ ਵਾਰੀ ਬਣਵਾਤੀ ਜੀ। ਹਾਂਜੀ।
ਹਾਂ, ਪੰਜ ਵਾਰੀ ਬਣਵਾਤੀ ਜੀ। ਤੇ ਇਹਦੇ ਹਾਲ ਇਹ ਆ ਵੀ ਗੰਦ ਫੁੱਲ ਇਨਫੈਕਸ਼ਨ ਸਿੱਟੀ ਜਾਂਦੀ ਹੈ। ਹੁਣ ਥੋੜਾ ਜਿਹਾ ਨਾ ਉਹੋ ਜਿਹਾ ਹੋਇਆ ਪਿਆ ਵੀ ਦਿਸ ਨਹੀਂ ਰਿਹਾ। ਬਾਈ ਨੇ ਮੈਨੂੰ ਵੀਡੀਓ ਵੀ ਬਣਾ ਕੇ ਦੱਸੀ ਤੇ ਹੁਣ ਵੀ ਪੂਰੀ ਇਨਫੈਕਸ਼ਨ ਆ ਝੋਟੀ ਦੇ, ਵੀ ਸਾਹਨ ਤੋਂ ਬਣਾਈ ਆ ਜਿੰਨੇ ਵਾਰੀ ਵੀ ਬਣਾਈ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਵੀ ਪਹਿਲਣ ਪਸ਼ੂ ਕਦੇ ਵੀ ਤੁਸੀਂ ਸਾਹਨ ਤੋਂ ਨਾ ਬਣਾਇਆ ਕਰੋ। ਤੇ ਹੁਣ ਜੇ ਡਾਕਟਰ ਨੇ ਦੇਖੀ ਹੁੰਦੀ ਤਾਂ ਦੇਖਦਾ ਉਹ ਵੀ ਯਾਰ ਬੱਚੇਦਾਨੀ ਕਮਜ਼ੋਰ ਆ, ਬਾਈ ਨੂੰ ਸਪਲੀਮੈਂਟ ਲਿਖ ਕੇ ਦਿੰਦਾ। ਜ਼ਰੂਰੀ ਨਹੀਂਗਾ ਜੇ ਬਾਡੀ weight ਪੂਰਾ ਤਾਂ ਅੰਦਰੋਂ ਪਸ਼ੂ ਸਹੀ ਹੁੰਦਾ। ਆਹ ਦੇਖ ਲਓ ਝੋਟੀ ਤੁਸੀਂ, ਕੱਦ ਕਾਠ, ਬਾਈ ਨੇ 65,000 ਰੁਪਏ ਦੀ ਝੋਟੀ ਖਰੀਦੀ ਆ ਇਹ। ਸ਼ੌਂਕ ਬਹੁਤ ਆ ਬਾਈ ਨੂੰ, ਸਾਰੇ ਪਸ਼ੂ ਦਿਖਾਵਾਂਗੇ ਤੁਹਾਨੂੰ। ਤੇ ਬਾਈ ਕੋਲੇ ਜਿਹੜੀ ਨਾਲ ਦੀ ਮੱਝ ਆ ਬਹੁਤ ਜ਼ਿਆਦਾ ਚੰਗੀ ਆ, ਤੇ ਉਹਨੂੰ ਵੀ ਸਾਲ ਹੋ ਗਿਆ। ਤੇ ਬਾਈ ਨੇ ਐਤਕੀ ਉਹਨੂੰ ਮਿਨਰਲ ਮਿਕਸਚਰ ਨਹੀਂ ਪਾਇਆ, ਉਹਦੇ ਕਰਕੇ ਮੱਝ ਵੀ ਬਾਈ ਦੀ ਹਜੇ ਤੱਕ ਗੱਭਣ ਨਹੀਂ ਹੋਈਗੀ। ਤੇ ਆਹ ਝੋਟੀ ਦੇਖ ਲਓ ਤੁਸੀਂ ਵੀ ਬਾਡੀ weight 'ਚ ਆਪਾਂ ਇਹਨੂੰ ਐ ਨਹੀਂ ਕਹਿ ਸਕਦੇ ਵੀ ਇਹ ਮਾੜੀ ਆ, ਤੇ ਪਰ ਅੰਦਰੋਂ ਇਹ ਡਿਵੈਲਪ ਨਹੀਂ ਹੋਈਗੀ। 65,000 ਰੁਪਏ ਦੀ ਬਾਈ ਨੇ ਖਰੀਦੀ ਆ, ਹੋ ਸਕਦਾ ਉਹਨਾਂ ਨੇ ਵੀ ਤਾਂ ਹੀ ਵੇਚੀ ਹੋਵੇ ਬਈ ਝੋਟੀ ਬੋਲਦੀ ਨਾ ਹੋਵੇ। ਤੇ ਬਾਈ ਜਦੋਂ ਲਿਆਇਆ ਉਦੋਂ ਨਾਲ ਦੀ ਨਾਲ ਹੀ ਹੀਟ ਚ ਆਉਣ ਲੱਗ ਗਈ ਸੀ ਕਿ ਵਾਹਵਾ ਟਾਈਮ ਰੱਖੀ ਹੈ ਤੂੰ?
ਨਹੀਂ, ਚਿਰ ਹੋ ਗਈ, 8-9 ਮਹੀਨੇ ਹੋ ਗਏ ਲਿਆਂਦੀ ਨੂੰ ਜੀ ਇਹਨੂੰ ਜੀ।
ਠੀਕ ਆ, ਉਦੋਂ weight ਥੋੜਾ ਸੀ? ਇਹ ਤੁਸੀਂ ਪਾਲੀ ਹੈ, ਘਰੇ ਲਿਆ?
ਹਾਂਜੀ, ਉਦੋਂ weight ਥੋੜਾ ਸੀ। ਹਾਂਜੀ, ਇਹ ਪਾਲੀ ਹੈ ਜੀ। ਹਾਂਜੀ, ਉਦੋਂ ਬਹੁਤ ਕਮਜ਼ੋਰ ਸੀਗੀ ਜੀ।
ਠੀਕ ਹੈ, ਠੀਕ ਆ, ਬਹੁਤ ਕਮਜ਼ੋਰ ਸੀ।
ਹਾਂਜੀ।
ਕੀ ਪਾਉਣੇ ਹੁੰਦੇ ਆ ਵੈਸੇ ਬਾਈ ਇਹਨਾਂ ਨੂੰ weight ਵਾਸਤੇ?
ਫਿਰ ਹੀਫਰ ਚੱਲੀ ਹੈ ਜੀ ਇਹਨਾਂ ਵਾਸਤੇ।
ਹੀਫਰ ਚੱਲੀ, ਠੀਕ ਹੈ।
ਹਾਂਜੀ, ਹੀਫਰ ਦੇ ਤਿੰਨ ਚਾਰ ਗੱਟੇ ਚਾਰ ਤੇ ਜੀ।
ਤਿੰਨ ਚਾਰ ਗੱਟੇ ਚਾਰ ਤੇ।
ਹਾਂਜੀ ਹਾਂਜੀ।
Weight ਤਾਂ, ਬਾਡੀ weight ਤਾਂ ਬਈ 4-5 ਕੁਇੰਟਲ ਦੀ ਆ, ਥੋੜਾ ਜਿਹਾ ਓਵਰਵੇਟ ਵੀ ਆ, ਓਵਰਵੇਟ ਕਰਕੇ ਵੀ ਸਮੱਸਿਆ ਆ ਰਹੀ ਹੈ ਤੈਨੂੰ।
ਹਾਂਜੀ।
ਤੇ ਤੈਨੂੰ ਮੈਂ ਤਾਂ ਹੀ ਕਿਹਾ ਵੀ ਇਹ ਤਾਂ ਹੀਫਰ ਬੰਦ ਕਰ ਦੇ, ਚਾਰ ਤੁਸੀਂ ਪਾ ਹੀ ਨਹੀਂ ਰਹੇ ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ, ਨਹੀਂ ਚਾਰ ਕਿਸੇ ਨੂੰ ਨਹੀਂ ਪਾ ਰਹੇ।
ਤੇ ਇਹ ਹਾਂ, ਇਹ ਸਹੀ ਹੋ ਜਾਊਗੀ ਤੁਹਾਡੀ ਝੋਟੀ।
ਹਾਂਜੀ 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 ਹਾਂਜੀ।
ਤੇ ਇਹਦੇ ਅੱਜ ਦਵਾਈ ਭਰੀ ਆ ਜੀ, ਤੇ ਪਰਸੋਂ ਮੈਟਰੀਸੈਫ ਟਿਊਬ ਭਰਾਂਗੇ ਤੇ ਪ੍ਰੋਪਰ ਹੀਟ ਚ ਆ ਕੇ ਝੋਟੀ ਨੇ ਗੱਭਣ ਹੋ ਜਾਣਾ, ਕੋਈ ਚੱਕਰ ਨਹੀਂ। ਪਰ ਇਹਨੂੰ ਟੀਕੇ ਤੇ ਗੱਭਣ ਕਰਾਂਗੇ ਬਾਈ, ਹੁਣ ਸਾਹਣ ਕੋਲੇ ਨਾ ਲੈ ਕੇ ਜਾਈਂ, ਕਿਉਂ ਜੇ ਇਨਫੈਕਸ਼ਨ ਹੋਈ ਤਾਂ ਮੈਂ ਤਾਂ ਤੈਨੂੰ ਦੱਸ ਦੇਣਾ, ਤੇ ਸਾਹਣ ਨੇ ਤਾਂ ਦੇਖੋ ਉਹ ਤਾਂ ਉਹਨਾਂ ਨੂੰ ਤਾਂ ਪਤਾ ਨਹੀਂ ਹਨਾ, ਕੁਛ ਵੀ ਆ ਜਿਵੇਂ ਵੀ ਰੱਖ ਲਓ ਤੁਸੀਂ, ਵੀ ਪਸ਼ੂ ਨੇ ਤਾਂ ਬਣਾ ਹੀ ਦੇਣਾ ਪਸ਼ੂ ਨੂੰ, ਉਹਨਾਂ ਨੇ ਤਾਂ ਕੱਲੀ ਹੀਟ ਆ ਬਈ, ਹੀਟ 'ਚ ਹੈਗਾ ਤਾਂ ਪਸ਼ੂ ਬਣ ਜਾਣਾ ਹਨਾ।
ਠੀਕ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ ਹਾਂਜੀ।
ਤੇ ਪਰ ਇਹ ਆਪਾਂ ਇੱਥੇ ਇਹਦਾ ਟਰੀਟਮੈਂਟ ਕਰਕੇ ਆਪਾਂ ਆਪ ਗੱਭਣ ਕਰਾਂਗੇ ਜੀ ਇਹਨੂੰ, ਤੁਸੀਂ ਸਾਹਣ ਕੋਲੇ ਨਹੀਂ ਲੈ ਕੇ ਜਾਣਾ।
ਸਹੀ ਹੈ। ਠੀਕ ਹੈ ਡਾਕਟਰ ਸਾਹਿਬ।
ਤੇ ਮੈਂ ਤੁਹਾਨੂੰ ਵੀ ਕਹਿੰਦਾ ਜੀ, ਪਹਿਲਣ ਪਸ਼ੂ ਕਦੇ ਵੀ ਸਾਹਣ ਕੋਲੇ ਨਾ ਲਿਜਾਇਆ ਕਰੋ। ਜੇ ਇੱਕ ਅੱਧੀ ਵਾਰੀ ਪਸ਼ੂ ਟੀਕੇ ਤੇ ਦੋ ਵਾਰੀ ਨਹੀਂ ਰਹਿੰਦਾ, ਜੇ ਲੰਮੀ ਹੀਟ ਰੱਖਦਾ ਤਾਂ ਫੇਰ ਤੁਸੀਂ ਸੋਚ ਸਕਦੇ ਆ, ਪਰ ਕੋਸ਼ਿਸ਼ ਕਰਿਆ ਕਰੋ ਵੀ ਸਾਹਣ ਕੋਲੇ ਨਾ ਲਿਜਾਇਆ ਕਰੋ ਪਹਿਲਣ ਪਸ਼ੂ ਨੂੰ। ਆਹ ਬਾਈ ਦੀ ਮੱਝ ਆ ਜਿਹੜੀ ਨੂੰ ਸਾਲ ਹੋ ਗਿਆ ਸੂਈ ਨੂੰ, ਤੇ 23 ਤੋਂ 24 ਕਿਲੋ ਬਾਈ ਕਹਿੰਦਾ ਦੁੱਧ ਮੈਂ ਚੋਇਆ ਇਹਦਾ। ਬਾਈ ਕੋਲੇ ਇੱਕ ਨੀਲੀ ਰਾਵੀ ਮੱਝ ਬਹੁਤ ਚੰਗੀ ਸੀ, ਬਾਈ ਤੋਂ ਪੁੱਛਾਂਗੇ ਵੀ ਉਹ ਕਿਵੇਂ ਸੀ, ਉਹ ਕਿਵੇਂ ਸੀ ਬਾਈ ਮੱਝ ਜਿਹੜੀ ਨੀਲੀ ਰਾਵੀ ਸੀ ਆਪਣੇ ਕੋਲੇ?
ਉਹ ਪਾਕਿਸਤਾਨ ਚੋਂ ਆਈ ਸੀਗੀ ਜੀ, ਉਦੋਂ ਬਾਪੂ ਹੋਰੀ ਦੱਸਦੇ ਸੀ ਵੀ ਉੱਥੋਂ ਆਈ ਸੀਗੀ ਪੁਰਾਣੀ ਬਲੱਡ ਲਾਈਨ ਜੀ।
ਹਾਂ, ਬਲੱਡ ਲਾਈਨ ਚੋਂ, ਠੀਕ,
ਹਾਂਜੀ, ਉਹੀ ਸਾਡੇ ਪੁਰਾਣੀ ਬਲੱਡ ਲਾਈਨ ਤੁਰੀ ਆਉਂਦੀ ਹੈ ਜੀ।
ਤੁਰੀ ਆਉਂਦੀ ਹੈ, ਠੀਕ ਹੈ।
ਹਾਂਜੀ, ਅਸੀਂ ਦੋ ਘਰ ਆ ਜੀ।
ਉਹਦੇ ਚੋਂ ਕੋਈ ਕੱਟੀ ਆਈ ਆਪਣੇ ਬਈ?
ਹਾਂਜੀ, ਕੱਟੀਆਂ ਦੋ ਆਈਆਂ ਜੀ।
ਤੇ ਉਹ ਹੈਗੀਆਂ?
ਇੱਕ ਇਹ ਤਾਏ ਕੇ ਘਰੇ ਖੜੀ ਹੈ ਜੀ ਕੱਟੀ ਇੱਕ, ਹਾਂਜੀ, ਇੱਕ ਇਹ ਆਪਣੇ ਕੋਲੇ ਹੈ ਜੀ।
ਅੱਛਾ ਆਪਣੇ, ਅੱਛਾ ਆਪਣੀ ਕੱਟੀ ਆਹ ਬਾਈ ਕੋਲੇ ਉਹਦੀ ਕੱਟੀ ਆ ਜੀ।
ਹਾਂਜੀ ਹਾਂਜੀ।
ਤੇ ਇਹਦੇ ਓਵਰ ਵਾਈਟਨੈਸ ਤਾਂ ਥੋੜੀ ਜੀ ਵੀ ਇਹ ਸਾਹਨ ਤੋਂ ਬਣੀ ਸੀ, ਕਹਿੰਦੇ ਬਲੱਡ ਲਾਈਨ ਮਿਲ ਜਾਂਦੀ ਹੈ ਜੀ, ਪਰ ਝੋਟੀ ਚੰਗੀ ਬਹੁਤ ਹੈ। ਇਹਦੀ ਕਿੰਨੀ ਉਮਰ ਹੋ ਗਈ ਬਾਈ?
ਇਹ ਹੋ ਗਈ 3 ਸਾਲ ਦੀ ਹੋ ਗਈ ਹੈ, 2.75 ਸਾਲ ਦੀ ਹੈ ਜੀ।
ਤੇ 2.75 ਸਾਲ ਦੀ ਹੈ ਗੱਭਣ।
ਇਹ ਗੱਭਣ 5-6 ਮਹੀਨਿਆਂ ਦੀ।
ਹਾਂ, 3 ਸਾਲਾਂ ਦੀ ਸੂ ਪੈਣੀ ਹੈ ਜੀ ਝੋਟੀ। ਤੇ ਸੇਵਾ ਵਧੀਆ ਬਾਈ ਦੀ। ਤੇ ਇੱਕ ਬਾਈ ਕੋਲੇ ਆਈ ਆ ਆਹ ਕੱਟੀ, ਇਹ ਕਿਹੜੇ ਟੀਕੇ ਦੀ ਹੈ ਬਾਈ?
ਇਹ ਅਭਿਮਨਿਊ ਦੀ ਹੈ ਜੀ।
ਅਭਿਮਨੂ ਦੀ ਜੀ।
ਹਾਂਜੀ।
ਬਹੁਤ ਸੋਹਣਾ ਥਾਂ ਇਹਦਾ, ਉਹ ਜਿਹੜਾ ਸਟਰਕਚਰ ਹੈ ਨਾ ਉਹ ਵੀ ਬਹੁਤ ਸੋਹਣਾ। ਇਹਦੀ ਕਿੰਨੀ ਉਮਰ ਆ ਬਾਈ?
ਇਹ ਹੋ ਗਈ 5 ਮਹੀਨਿਆਂ ਦੀ ਜੀ।
ਅੱਛਾ, ਇਹ 5 ਮਹੀਨਿਆਂ ਦੀ ਹੈ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਇਹ 5 ਮਹੀਨਿਆਂ ਦੀ। ਇਹ ਕਿਹੜੀ ਦੀ ਹੈ?
ਇਹ ਇਸ ਦੀ ਹੈ ਜੀ, ਉਸ ਝੋਟੀ ਪਹਿਲਣ ਦੀ।
ਅੱਛਾ, ਉਹ ਮੱਝ ਦੀ ਹੈ, ਠੀਕ ਹੈ, ਉਹ ਜਿਹੜੀ ਤੁਸੀਂ ਲੈ ਕੇ ਖਰੀਦੀ।
ਹਾਂਜੀ ਹਾਂਜੀ ਹਾਂਜੀ, ਕੱਟੀ ਲਈ ਸੀ।
ਤੇ ਆਹ ਮੱਝ ਦੀ ਉਹ ਕੱਟੀ ਆ ਜਿਹੜੀ ਮੱਝ ਤੁਹਾਨੂੰ ਦਿਖਾਈ ਹੈ ਜੀ, ਉਹ ਜਿਹੜੀ ਹੈਗੀ ਆ 20-22 ਕਿੱਲੋ ਵਾਲੀ, ਉਹਦੀ ਆਹ ਕੱਟੀ ਆ। ਦੇਖੋ ਤੁਸੀਂ ਕਿੱਡੀ ਸੋਹਣੀ ਕੱਟੀ ਆ। ਤੇ ਇਹਦੀ ਉਮਰ ਮੇਲਾ ਸਾਲ ਹੀ ਹੋ ਗਈ ਬਾਈ ਫਿਰ ਹਨਾ?
ਇਹਦੀ ਸਾਲ ਹੋ ਗਈ ਜੀ। ਹਾਂਜੀ, 1 ਸਾਲ ਤੇ 1 ਦਿਨ ਹੋ ਗਿਆ ਜੀ।
ਹਾਂ ਵੀ ਉਹਨੂੰ ਸਾਲ ਹੋ ਗਿਆ ਸੂਈ ਨੂੰ। ਹਾਂ, ਵਜਨ ਵਜਨ ਪੂਰਾ ਇਹਦਾ ਜੀ, ਪੂਰੀ ਵਧੀਆ ਕੱਟੀ ਆ।
ਨਾ,
ਤੇ ਇਹ ਕਿਹੜੇ ਟੀਕੇ ਦੀ ਹੈ ਬਾਈ?
ਇਹ ਡਾਇਰੈਕਟ ਹੈ ਜੀ।
ਅੱਛਾ, ਇਹ ਡਾਇਰੈਕਟ।
ਹਾਂਜੀ, ਵੱਡੇ ਮਾਲੇ ਸੀਗੇ ਸਾਨ ਜਾਤਕਿਆਂ ਕੋਲੇ ਤੇ ਉਹ ਡਾਇਰੈਕਟ ਦੀ ਹੈ ਜੀ।
ਹਾਂ ਹਾਂ ਹਾਂ, ਅੱਛਾ ਉਹ ਤੋਂ ਡਾਇਰੈਕਟ ਆ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਤੇ ਪਸ਼ੂਆਂ ਦਾ ਸ਼ੌਂਕ ਵੇਖੋ ਬਾਈ ਨੂੰ, ਤੇ ਬਾਈ ਆਪ ਹੀ ਮੰਨਦਾ ਵੀ ਆਹ ਮੱਝ ਨੂੰ ਐਤਕੀ ਮਿਨਰਲ ਮਿਕਸਚਰ ਮੇਰੇ ਤੋਂ ਨਹੀਂ ਪਿਆ। ਬਾਈ ਦੀ ਥੋੜੀ ਚਲੋ ਘਰੇ ਦਿੱਕਤ ਆ ਗਈ ਸੀ, ਅੰਕਲ ਦੀ ਡੈਥ ਹੋ ਗਈ ਸੀ, ਉਹਦੇ ਕਰਕੇ ਬਈ ਬਾਈ ਤੋਂ ਮਿਨਰਲ ਮਿਕਸਚਰ ਨਹੀਂ ਪਿਆ। ਇੰਨਾ ਫਰਕ ਪਾਉਂਦਾ ਜੀ ਪਸ਼ੂ ਨੂੰ ਮਿਨਰਲ ਮਿਕਸਚਰ ਨਾ ਪਾਇਆ। ਦੇਖੋ ਤੁਸੀਂ ਮੱਝ ਹਜੇ ਤੱਕ ਗੱਭਣ ਨਹੀਂ ਹੋਈਗੀ। ਹੁਣ ਬਾਈ ਕਿੰਨੇ ਦਿਨ ਹੋ ਗਏ ਟੀਕਾ ਭਰੇ ਨੂੰ ਇਹਦੇ?
ਇਹ ਡਾਇਰੈਕਟ ਬਣਾਈ ਹੈ ਜੀ, ਹੋ ਗਏ 20 ਦਿਨ ਜੀ।
ਤੁਸੀਂ ਡਾਇਰੈਕਟ ਹੀ ਜ਼ਿਆਦਾ ਬਣਾ ਰਹੇ ਆ ਬਾਈ ਹਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਟੀਕੇ ਘੱਟ ਭਰਾਉਣੇ ਆ, ਰਹਿ ਨਹੀਂ ਰਹੇ ਪਸ਼ੂ ਟੀਕਿਆਂ ਤੋਂ।
ਨਹੀਂ, ਵੈਸੇ ਹੀ ਊਂ ਟੀਕੇ ਘੱਟ ਹੀ ਭਰਾਉਂਦੇ ਆ ਜੀ।
ਅੱਛਾ, ਹੁਣ ਆਪਾਂ ਟੀਕੇ ਹੀ ਭਰਾਂਗੇ ਬਾਈ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਜੀ।
ਇਹ ਵੀ ਵੈਸੇ ਚਲੋ ਰੱਬ ਸੁੱਖ ਰੱਖੇ ਗੱਭਣ ਹੋ ਜੇ। ਕਿੰਨੇ ਦਿਨ ਹੋ ਗਏ? ਪਰ ਇਹ ਗੱਭਣ ਹੁੰਦੀ ਨਹੀਂ ਜੇ ਡੋਕਾ ਕਰੀ ਜਾਂਦੀ ਹੈ ਨਾ।
ਹਾਂਜੀ, ਡੋਕਾ ਕਰ ਰਹੀ ਹੈ ਜੀ।
ਹਾਂ, ਇਹ ਨਹੀਂ ਹੁੰਦੀ ਗੀ ਗੱਭਣ, ਇਹਨੂੰ ਘਾਟ ਆ।
ਠੀਕ ਹੈ ਜੀ।
ਚਲੋ ਥੋੜਾ ਜਿਹਾ ਇਹ ਵੀ ਮੱਝ ਥੋੜੀ ਜਿਹੀ ਦੁੱਧ ਜ਼ਿਆਦਾ ਦਿੰਦੀ ਕਰਕੇ ਜੀ ਉਵੇਂ ਮਿਨਰਲ ਮਿਕਸਚਰ ਨਹੀਂ ਪਿਆ, ਤਾਂ ਕਰਕੇ ਮੱਝ ਰਿਪੀਟ ਕਰ ਰਹੀ ਹੈ। ਇਹਦਾ ਹੱਲ ਹੋ ਜਾਣਾ। ਤੇ ਆਹ ਮੱਝ ਬਾਈ ਨੇ ਕੱਟੀ ਲੈ ਕੇ ਪਾਲੀ ਸੀ। ਇਹ ਬਈ ਦੂਜੇ ਸੂਈ ਹੈ ਐਤਕੀ?
ਨਹੀਂ, ਪਹਿਲੇ ਸੂਏ ਸੀ ਉਹ ਕੱਟੀ ਹੈ ਜੀ ਇਹਦੀ।
ਪਹਿਲੇ ਸੂਈ ਹੈ।
ਹਾਂਜੀ ਹਾਂਜੀ।
ਅੱਛਾ, ਉਹ ਕੱਟੀ ਹੈ, ਠੀਕ ਹੈ। ਐਤਕੀ ਦੂਜੇ ਵਾਸਤੇ ਗੱਭਣ ਹੈ।
ਹਾਂ, ਦੂਜੇ ਵਾਸਤੇ ਗੱਭਣ ਹੈ ਜੀ ਇਹ।
ਇਹ ਵਧੀਆ ਗੱਭਣ ਹੋ ਗਈ ਇਹਨੂੰ ਫਿਰ ਮੈਨੂੰ ਇਹਦੀ ਬਾਡੀ ਹੈਲਥ ਵਧੀਆ ਨਾ, ਚਲੋ ਸਹੀ ਹੈ।
ਹਾਂਜੀ ਹਾਂਜੀ, ਇਹ 2.5 ਮਹੀਨਿਆਂ ਦੀ ਗੱਭ ਹੈ ਜੀ। ਹਾਂਜੀ, 2.5 ਮਹੀਨਿਆਂ ਬਾਅਦ ਬਣ ਗਈ ਸੀ, 2.5 ਮਹੀਨੇ ਦੀ ਗੱਭ ਹੋ ਗਈ, 5 ਮਹੀਨੇ ਦੀ ਕੱਟੀ ਹੈ ਜੀ।
ਠੀਕ ਹੈ ਠੀਕ ਹੈ ਜੀ। ਤੇ
ਹਾਂਜੀ, ਦੇਖਿਓ।
ਆਹ ਬਾਈ ਕੋਲੇ ਗਾਂ ਜੀ ਇੱਕ, ਇਹ ਗਾਂ ਮੈਂ ਬਾਈ ਨੂੰ ਵੇਖ ਕੇ ਦੱਸਿਆ ਜੀ ਵੀ ਇਹ ਗਾਂ ਹੈਗੀ ਆ ਸਾਹੀਵਾਲ ਗਾਂ ਦਾ ਕ੍ਰੋਸ ਹੈ ਇਹ, ਵੀ ਇਹਦੀ ਜਿਹੜੀ ਮਾਂ ਇਹ ਸਾਹੀਵਾਲ ਹੋਊਗੀ। ਇਹ ਇੱਥੋਂ ਪਤਾ ਲੱਗਦਾ ਹੁੰਦਾ ਜੀ, ਜਿਹੜੀ ਇਹਨਾਂ ਦੀ ਬੱਚੇਦਾਨੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਮੋਟੀ ਹੁੰਦੀ ਹੈ ਮੂਹਰੋਂ। ਮੈਨੂੰ ਇਹ ਸ਼ੱਕ ਸੀ, ਮੈਂ ਕਿਹਾ ਹੋ ਸਕਦਾ ਵੀ ਇਹਦੇ ਗੰਨ ਨਾ ਪਾਸ ਹੁੰਦੀ ਹੋਵੇ, ਪਰ ਇਹਦੇ ਗੰਨ ਪਾਸ ਹੁੰਦੀ ਹੈ, ਪਰ ਇਹਨੂੰ ਹਾਰਮੋਨ ਡੈਫੀਸ਼ੀਐਂਸੀ ਹੈ ਜੀ। ਇਹਦੇ ਸੈਂਕਰੋ ਕਰਕੇ ਗੱਭਣ ਕਰਾਂਗੇ। ਬਾਈ ਨੂੰ ਦੱਸਿਆ ਬਈ 10 ਦਿਨਾਂ ਬਾਅਦ ਸੈਂਕਰੋ ਸ਼ੁਰੂ ਕਰਨੀ ਹੈ।
ਤੇ ਇਹ ਕੀ ਕਰਦੀ ਹੈ ਬਾਈ ਜਦੋਂ ਹੀਟ ਚ ਆਉਂਦੀ ਹੈ?
ਇਹ ਡਾਕਟਰ ਸਾਹਿਬ ਮੋਟੇ ਮੋਟੇ ਤਾਰਾਂ ਕਰਦੀ ਹੈ ਜੀ, ਮੋਟੀਆਂ ਮੋਟੀਆਂ ਜੀ।
ਮੋਟੀਆਂ ਮੋਟੀਆਂ, ਮਤਲਬ ਸਾਫ਼ ਨਹੀਂ ਕਰਦੀ ਜੀ?
ਹਾਂਜੀ। ਹਾਂ, ਸਾਫ਼ ਨਹੀਂ ਕਰਦੀ, ਪਾਣੀ ਵਾਹਵਾ ਸਿੱਟਦੀ ਹੈ ਜੀ।
ਨਹੀਂ, ਜਦੋਂ ਤੁਸੀਂ ਮੰਨ ਕੇ ਚਲੋ ਹਰ ਵਾਰੀ ਇਹ 1.5 ਸਾਲ ਤੋਂ ਹੀ ਐ ਕਰ ਰਹੀ ਹੈ?
ਨਹੀਂ, ਇਦੋਂ ਪਹਿਲਾਂ ਮੈਂ ਟੀਕੇ ਭਰਾ ਰਿਹਾ ਜੀ ਇਹਦੇ, ਹੁਣ 6 ਮਹੀਨੇ ਹੋ ਗਏ, ਹੁਣ ਨਹੀਂ ਭਰਾਏ ਜੀ।
ਹਾਂ। ਅੱਛਾ, 6 ਮਹੀਨੇ ਤੋਂ ਟੀਕਾ ਭਰਾਇਆ ਹੀ ਨਹੀਂ।
ਹਾਂਜੀ, ਨਹੀਂ ਭਰਾਇਆ ਜੀ। ਉਸ ਤੋਂ ਬਾਅਦ ਹੀਟ 'ਚ ਨਹੀਂ ਆਈ, ਹੁਣ ਦੋ ਚਾਰ ਇਹਦੀ ਹੀਟ 'ਚ ਆਈ, ਜਾਣੀ ਕਿ ਮੋਟੇ ਮੋਟੇ ਪਾਣੀ ਜਿਹਾ ਸਿੱਟਦੀ ਹੈ ਜੀ।
ਹੈਲਥ ਵਧੀਆ। ਹਾਂ, ਪਾਣੀ ਸੁੱਟਦੀ ਹੈ। ਫਿਰ ਹੀਟ ਚ ਆਈ ਤੋਂ ਇੱਕ ਵਾਰੀ ਮੈਨੂੰ ਦੱਸਿਓ ਇਹ ਬਾਈ, ਫਿਰ ਆਪਾਂ ਚੈੱਕ ਕਰਾਂਗੇ ਹਨਾ, ਤੇ ਫਿਰ ਨਹੀਂ ਤਾਂ ਕਰਾਂਗੇ ਤੇ ਸਿੰਕਰੋ ਹੀ।
ਹਾਂਜੀ ਹਾਂਜੀ। ਠੀਕ ਹੈ ਡਾਕਟਰ ਸਾਹਿਬ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹ ਬਾਡੀ ਸਟਰਕਚਰ ਦੇਖੋ ਗਾਂ ਦਾ ਵਧੀਆ ਜੀ, ਉਵੇਂ ਹੈਲਥ ਵਧੀਆ ਗਾਂ ਦੀ, ਪਰ ਇਹ ਵੀ ਗੱਭਣ ਨਹੀਂ ਹੋ ਰਹੀਗੀ। ਤੇ ਥੋੜਾ ਜਿਹਾ ਚਲੋ ਜਿਵੇਂ ਮਰਜ਼ੀ ਹੈ, ਪਰ ਹੁਣ ਇਹ ਤਾਂ ਹੁਣ ਹੀਟ ਚ ਆਈ ਤੋਂ ਸਹੀ ਕਨਫਰਮ ਹੋਣੀ ਹੈ ਵੀ ਗਾਂ 'ਚ ਦਿੱਕਤ ਕੀ ਹੈ ਜੀ। ਤੇ ਪਰ ਇਹਦੀ ਓਵਰੀ 'ਚ ਮੈਂ ਤੁਹਾਨੂੰ ਦੱਸਿਆ ਵੀ ਓਵਰੀ ਘੱਟ ਡਿਵੈਲਪ ਆ ਬਾਈ। ਤੇ ਇਹ ਇੱਕ ਸੂਆ ਸੂਈ ਹੈ ਕਿ ਦੋ?
ਇਹ ਦੋ ਸੂਪੀ ਜੀ।
ਠੀਕ ਹੈ। ਦੁੱਧ ਕਿੰਨਾ ਕੁ ਪਾ ਦਿੰਦੇ ਆ ਬਾਈ?
ਹਾਂਜੀ। ਦੁੱਧ ਤਾਂ ਹੁਣ ਡਾਕਟਰ ਸਾਹਿਬ 25-30 ਕਿਲੋ ਹੁਣ ਪੈਂਦਾ ਜੀ।
25-30 ਕਿਲੋ।
ਹਾਂਜੀ, ਇਹ ਤੋਂ ਪਹਿਲਾਂ ਤਾਂ ਬਹੁਤ ਪਾਉਂਦੇ ਸੀਗੇ।
ਕੰਮ ਤੁਸੀਂ ਸ਼ੌਂਕ ਨਾਲ ਹੀ ਕਰਦੇ, ਮੈਨੂੰ ਲੱਗਦਾ ਬਚਤ ਬੁਚਤ ਲਈ ਧਿਆਨ ਤਾਂ ਹੈ ਨਹੀਂ ਕਿ ਹੈਗਾ?
ਨਹੀਂ ਜੀ, ਨਹੀਂ, ਬਚਤ ਵੀ ਬਹੁਤ ਹੁੰਦੀ ਹੈ ਜੀ, ਸੁੱਖ ਨਾਲ।
ਬਹੁਤ ਹੁੰਦੀ ਹੈ।
ਹਾਂਜੀ, ਐਵੇਂ ਮਾਣ ਕਰੀ ਜਾਈਏ।
ਕਿੰਨੀ ਕੁ ਬਚਤ ਆ ਬਾਈ?
ਬਚਤ ਅੱਧੀ ਹੈਗੀ ਹੈ ਜੀ।
ਅੱਧੀ ਹੈਗੀ ਹੈ।
ਹਾਂਜੀ, ਆਰਾਮ ਨਾਲ ਅੱਧੀ ਹੈਗੀ ਹੈ ਜੀ ਕੋਈ।
ਠੀਕ ਹੈ। ਕਿਹੜੀ ਫੀਡ ਪਾਉਣੇ ਆ ਬਾਈ?
ਫੀਡ ਜੀ ਮੈਂ ਘਰ ਦੀ ਤਿਆਰ ਕਰਦਾ ਜੀ।
ਕੀ ਕੀ ਪਾਉਣੇ ਆ ਵਿੱਚ?
ਉਹਦੇ 'ਚ ਹੀ ਮੱਕੀ ਹੋ ਗਈ, ਕਣਕ ਹੋ ਗਈ ਜੀ, ਤੇ DOC ਹੋ ਗਈ ਜੀ, ਤੇ ਕੁਛ ਛੋਲਿਆਂ ਦਾ ਛਿਲਕਾ ਹੋ ਗਿਆ, ਚੋਕਰ ਹੋ ਗਿਆ ਜੀ, ਇਦਾਂ ਨੋਰਮ।
ਹਾਂ, ਠੀਕ ਹੈ। ਠੀਕ ਹੈ। ਕੀ ਰੇਟ ਪੈ ਜਾਂਦੀ ਹੈ ਬਾਈ?
ਇਹ ਰੇਟ ਪੈ ਜਾਂਦੀ ਹੈ ਮੈਨੂੰ ਜੀ 32 ਰੁਪਏ ਜੀ।
32 ਰੁਪਏ।
ਹਾਂਜੀ, 32 ਰੁਪਏ ਨੈਟ ਪੈਂਦੀ ਹੈ ਜੀ।
ਠੀਕ, ਸਹੀ ਵਧੀਆ ਫੀਡ ਬਣਦੀ ਹੈ ਮੰਨ ਲਓ ਬਾਈ।
ਹਾਂਜੀ ਹਾਂਜੀ, ਇੱਕ ਨੰਬਰ ਫੀਡ ਹੈ ਜੀ।
ਥੋੜਾ ਬਾਈ ਪਸ਼ੂ ਦੇਖ ਹੀ ਰਹੇ ਆ ਤੁਸੀਂ ਬਾਈ ਦੇ, ਤੇ ਬਾਈ ਦਾ ਮੈਂ ਨੰਬਰ ਦੇ ਦੂੰਗਾ, ਕਿਸੇ ਨੇ ਪੁੱਛਣਾ ਹੋਇਆ ਤਾਂ ਫੀਡ ਬਾਰੇ ਪੁੱਛ ਲਓ ਇਹ ਤੁਸੀਂ। ਤੇ ਬਾਈ ਆਪਦਾ ਸਮਾਨ ਲਿਆ ਕੇ, ਬਾਈ ਆਪਦਾ ਸਮਾਨ ਲਿਆ ਕੇ ਤਿਆਰ ਕਰਾਉਣੇ ਆ ਕਿ ਉਹ ਫੀਡ ਵਾਲਿਆਂ ਤੋਂ ਲੈਣੇ ਆ?
ਹਾਂਜੀ, ਮੈਂ ਹਾਂਜੀ, ਫੈਕਟਰੀ ਚੋਂ ਲੈ ਲੈਂਦਾ ਹੁੰਦਾ ਸਮਾਨ ਜੀ।
ਅੱਛਾ, ਫੈਕਟਰੀ ਚੋਂ ਲੈ ਲੈਂਦੇ ਆ।
ਹਾਂਜੀ, ਕਣਕ ਮੇਰੀ ਆਪਦੀ ਹੁੰਦੀ ਹੈ ਜੀ।
ਹਾਂ, ਠੀਕ ਹੈ। ਕੁਆਂਟੀਟੀ ਜ਼ਿਆਦਾ ਕਣਕ ਪਾਉਣੇ ਆ ਕਿ ਮੱਕੀ ਪਾਉਣੇ ਆ?
ਮੱਕੀ ਜ਼ਿਆਦੀ।
ਮੱਕੀ ਜ਼ਿਆਦਾ ਪਾਉਣੇ ਆ।
ਹਾਂਜੀ।
ਅਚਾਰ ਕਦੇ ਨਹੀਂ ਪਾਇਆ ਜੀ, ਦੇਖੋ ਤੁਸੀਂ ਬਾਈ ਨੇ ਅਚਾਰ ਕਦੇ ਨਹੀਂ ਪਾਇਆ।
ਨਹੀਂ, ਚਾਰ ਨਹੀਂ ਪਾਇਆ ਜੀ।
ਹੈਲਥ ਦੇਖ ਲਓ ਪਸ਼ੂਆਂ ਦੀ ਫਿਰ ਵੀ ਕਿੰਨੀ ਵਧੀਆ ਆ। ਗਾਂ 'ਚ ਵੀ ਕੋਈ ਐ ਦਿੱਕਤ ਨਹੀਂ ਗੀ, ਪੂਰੀ ਵਧੀਆ ਗਾਂ ਤੇ ਆ ਮੱਝ ਵੀ ਆ। ਜਿਹੜੇ ਪਸ਼ੂ ਆ ਹੁਣ ਚੰਗੀ ਹੈਲਥ ਦੇ ਬਾਵਜੂਦ ਵੀ ਨਹੀਂ ਰਹਿ ਰਹੀ। ਕਿੰਨਾ ਦੁੱਧ ਦੇ ਰਹੀ ਹੈ ਬਈ ਹੁਣ?
ਇਹ ਡਾਕਟਰ ਸਾਹਿਬ ਹੈਗਾ ਇਹਦਾ 12 ਕਿਲੋ ਦੁੱਧ ਜੀ ਇਸ ਵਕਤ ਜੀ ਹੁਣ।
ਅੱਛਾ, ਕਿੰਨਾ ਕੁ ਦੁੱਧ ਦਿੱਤਾ ਸੱਜਰ ਨੇ?
ਇਹਨੇ 22 ਕਿਲੋ ਜੀ।
ਬਹੁਤ ਦੁੱਧ ਦਿੱਤਾ ਨਾ। ਸੂਈ ਨੂੰ 1.5 ਸਾਲ ਹੋ ਗਿਆ ਜੀ ਇਹਨੂੰ, ਦੇਖ ਲਓ ਜੀ।
ਹਾਂਜੀ ਹਾਂਜੀ, 1.5 ਸਾਲ ਹੋ ਗਏ ਜੀ।
ਇੱਥੇ ਫਿਰ ਬੰਦੇ ਦਾ ਮਨ ਨਹੀਂ ਕਰਦਾ। ਬਾਈ ਨੇ ਇੱਕ ਹੀ ਗਾਂ ਰੱਖੀ ਹੈ। ਗਾਂ ਫਿਰ ਇੱਕ ਹੀ ਹੈ ਬਾਈ ਤੇਰੇ ਕੋਲੇ?
ਹਾਂਜੀ ਡਾਕਟਰ ਸਾਹਿਬ, ਇੱਕ ਹੀ ਹੈ ਜੀ ਗਾਂ।
ਇਹ ਨਵਾਂ ਹੀ ਸੀ ਗਾਂ ਦਾ ਕੰਮ ਕਿ ਪਹਿਲਾਂ ਤੋਂ ਕਰਦੇ ਸੀ ਗਾਂ ਦਾ?
ਨਹੀਂ, ਨਵਾਂ ਹੀ ਹੈ ਜੀ। ਹਾਂਜੀ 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 ਹਾਂਜੀ, ਮੱਝਾਂ ਪਹਿਲਾਂ ਤੋਂ ਰੱਖਦੇ।
ਅੱਛਾ, ਵੀ ਗਾਂ ਰੱਖੀ ਪਹਿਲੀ ਵਾਰੀ ਹੈ, ਤਾਂ ਹੀ ਹਿਸਾਬ ਨਹੀਂ ਆਇਆ ਨਾ। ਤੇ ਮਿਨਰਲ ਮਿਕਸਚਰ ਇਹਨੂੰ ਬਾਈ?
ਹਾਂਜੀ ਹਾਂਜੀ। ਇਹਨੂੰ ਚੱਲੀ ਜਾਂਦਾ ਜੀ।
ਅੱਛਾ, ਇਹਨੂੰ ਉਦੋਂ ਤੋਂ ਹੀ ਰੈਗੂਲਰ ਹੈ?
ਨਹੀਂ ਜੀ, ਕੇਰਾਂ ਬੰਦ ਹੋ ਗਿਆ ਸੀਗਾ ਜੀ, ਤੇ ਹੁਣ ਫੇਰ ਚੱਲਦਾ ਜੀ।
ਹਾਂ, ਸੂਣ ਵੇਲੇ ਤੋਂ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ। ਕੋਈ ਨਹੀਂ ਬਾਈ, ਕਰਾਂਗੇ ਗੱਭਣ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ। ਬਾਈ ਦੇ ਪਸ਼ੂ ਦੇਖੋ ਤੁਸੀਂ ਕਿੰਨੇ ਸੋਹਣੇ ਆ। ਐ ਹੁੰਦਾ ਜੀ ਸ਼ੌਕ ਨਾਲ ਪਾਲਦਾ ਬਾਈ ਪਸ਼ੂ ਤੇ ਬਚਤ ਵੀ ਕਰ ਰਿਹਾ, ਕੋਈ ਐ ਨਹੀਂਗਾ ਵੀ ਇਹਨਾਂ ਨੂੰ ਹੀ ਖਵਾਈ ਜਾਂਦਾ ਵੀ ਬਚ ਨਹੀਂ ਰਿਹਾਗਾ। ਆਹ ਕੱਟੀ ਦੇਖ ਲਓ, ਉਹ ਝੋਟੀ ਦੇਖ ਲਓ। ਥੋੜਾ ਜਿਹਾ ਹੁਣ ਹਨੇਰਾ ਹੋ ਗਿਆ ਜੀ ਤੇ ਪਿੰਡ ਤੋਂ ਦੂਰ ਵੀ ਬਹੁਤ ਹੈ। ਤੇ ਬਾਈ ਦਾ ਮਾਣ ਹੀ ਰੱਖਿਆ। ਮੈਂ ਕਿਹਾ ਚੱਲ ਮੈਂ ਗਿੱਲਾਂ ਤੋਂ ਮੁੜਨ ਲੱਗਿਆ ਸੀ ਪਹਿਲਾਂ, ਫਿਰ ਬਾਈ ਦਾ ਫੋਨ ਆਇਆ, ਮੈਂ ਕਿਹਾ ਚੱਲ ਆਉਣਾ ਕੋਈ ਨਹੀਂ ਬਾਈ, ਆ ਕੇ ਜਾਊਂਗਾ ਜ਼ਰੂਰ। ਕਿਉਂ ਕੋਈ ਔਖਾ ਬੰਦਾ ਹੀ, ਦੁਖੀ ਬੰਦਾ ਹੀ ਫੋਨ ਕਰਦਾ। ਤੇ ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।